ਭਾਵ ਨਿਮਰਤਾ ਧਾਰਨ ਕਰ। ਨਿਵਨ ਸੋ ਅੱਖਰ ਖਵਨ ਗੁਣ, ਸਾਹਿਬ ਨੇ ਕਿਹਾ ਖਵਨ ਗੁਣ, ਸਹਾਰਨਾ, ਆਪਣੇ ਜੀਵਨ ਦੇ ਵਿੱਚ ਸਹਾਰਨ ਦਾ ਗੁਣ ਲੈ ਕੇ ਆ। ਨਿਵਨ ਸੋ ਅੱਖਰ ਖਵਨ ਗੁਣ, ਅਗਲੇਰੇ ਬਚਨ ਜਿਹਬਾ ਮਨੀਆ ਮੰਤ। ਜਿਹਬਾ ਜਿਹੜੀ ਹੈ ਸ਼ਬਦ ਔਰ ਸੱਚ ਰੂਪੀ ਮੰਤਰ, ਮਿੱਠੇ ਬੋਲ ਇਸ ਰਸਨਾ ਦੇ ਨਾਲ ਬੋਲ। ਸਾਹਿਬ ਕਹੇ ਜਿਹਬਾ ਮਨੀਆ ਮੰਤ, ਇਹ ਤ੍ਰੈ ਭੈਣੇ ਵਸ ਵੇਸ ਕਰ ਤਾਂ ਵਸ ਆਵੀ ਕੰਤ। ਇਹਨਾਂ ਤਿੰਨ ਗੁਣਾਂ ਦਾ ਪਹਿਰਾਵਾ ਇਸ ਤਨ ਦੇ ਉੱਪਰ, ਇਸ ਮਨ ਦੇ ਉੱਪਰ ਸੱਜਣਾ ਧਾਰਨ ਕਰ, ਤੂੰ ਪਰਮੇਸ਼ਰ ਨੂੰ ਪਾ ਸਕਦਾ ਆ। ਇਸ ਕਰਕੇ ਮਾਲਕ ਅੱਜ ਕਹਿ ਰਹੇ ਨੇ, ਸੱਜਣਾ ਤੈਨੂੰ ਪਰਮੇਸ਼ਰ ਦੇ ਨਾਲ ਮਿਲਾਪ ਤੇਰਾ ਸਿਰਫ ਤੇ ਸਿਰਫ ਗੁਰੂ ਹੀ ਕਰਵਾ ਸਕਦਾ, ਤੇ ਸੱਜਣਾ ਉਹਦੀ ਜਿਹੜੀ ਸਮਝ ਹੈ ਤੈਨੂੰ ਗੁਰ ਸ਼ਬਦ ਦੇ ਵਿੱਚੋਂ ਹੀ ਪ੍ਰਾਪਤ ਹੋ ਸਕਦੀ ਹੈ, ਲੱਭ ਸਕਦੀ ਹੈ। ਇਸ ਕਰਕੇ ਮਾਲਕ ਨੇ ਇਹ ਕਿਹਾ ਵਾ, ਜੋ ਪ੍ਰਭ ਕੋ ਮਿਲਬੋ ਚਹੈ ਖੋਜ ਸ਼ਬਦ ਮੈਂ ਲੇ।